ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਤੇ। ਅੱਜ ਆਪਾਂ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਆ। ਆਪਣੇ ਕੋਲ ਸੀਗਾ ਅੱਧਾ ਕਿਲੋ ਦਹੀਂ, ਤਕਰੀਬਨ ਮੱਝ ਦੇ ਦੁੱਧ ਦਾ ਜਮਾਇਆ ਅੱਧਾ ਕਿਲੋ ਦਹੀਂ ਆ, ਤੇ ਆਪਾਂ ਇਹਦਾ ਮੱਖਣ ਕੱਢਦੇ ਹਾਂ, ਦੇਖਦੇ ਅੱਧਾ ਕਿਲੋ ਦਹੀਂ 'ਚ ਆਪਣਾ ਕਿੰਨਾ ਕੁ ਮੱਖਣ ਨਿਕਲਦਾ। ਪਿਓਰ ਮੱਝ ਦਾ ਦੁੱਧ ਆ ਘਰ ਦਾ, ਹਨਾ, ਤੇ ਦੇਖਦੇ ਹਾਂ ਮੱਖਣ ਆਪਣਾ ਕਿੰਨਾ ਕੁ ਨਿਕਲਦਾ ਏ। ਉਹ ਤੁਹਾਨੂੰ ਸੋਚਿਆ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ, ਹਨਾ, ਕਿ ਸ਼ੁੱਧ ਦਹੀਂ ਆਪਾਂ ਘਰੇ ਜਮਾਉਂਦੇ ਹਾਂ। ਆਪਾਂ ਇਸ ਦਹੀਂ ਨੂੰ ਹੁਣ ਵੱਡੇ ਖੁੱਲ੍ਹੇ ਭਾਂਡੇ ਵਿੱਚ ਪਲਟੀ ਕਰ ਲੈਣਾ, ਕਿਉਂਕਿ ਨਾ ਜੇ ਭੀੜੇ ਭਾਂਡੇ ਵਿੱਚ ਆਪਾਂ ਦਹੀਂ ਨੂੰ ਰਿੜਕਾਂਗੇ ਤਾਂ ਜਿਹੜੀ ਲੱਸੀ ਦੇ ਛਿੱਟੇ ਵਗੈਰਾ ਬਾਹਰ ਪੈਣਗੇ ਮੱਖਣ ਦੇ, ਹਨਾ, ਤੇ ਉਹ ਸੌਖਾ ਨਹੀਂ ਰਿੜਕਿਆ ਜਾਣਾ। ਇਸ ਕਰਕੇ ਆਪਾਂ ਖੁੱਲ੍ਹੇ ਡੋਲਣੀ ਵਿੱਚ, ਹਨਾ, ਆਪਾਂ ਦਹੀਂ ਨੂੰ ਪਲਟੀ ਕਰ ਲਿਆ ਏ। ਤੇ ਇੱਥੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਜੱਗ ਪਾਣੀ ਦਾ, ਤਕਰੀਬਨ ਵੀ ਇੱਕ ਜੱਗ ਪਾਣੀ ਦਾ ਪਾਇਆ ਏ। ਤੇ ਵਿੱਚ ਇਹਦੇ ਪਾਵਾਂਗੇ ਆਪਾਂ ਮੱਖਣ, ਆਹ ਸੋਰੀ ਮਲਾਈ, ਕਿਉਂਕਿ ਮਲਾਈ ਨਾਲ ਘਿਓ ਆ ਜਾਂਦਾ। ਦੇਖਦੇ ਹਾਂ ਕਿੰਨਾ ਘਿਓ ਆਉਂਦਾ। ਇੱਕ ਕੌਲੀ ਆਪਣੇ ਕੋਲ ਮਲਾਈ ਦੀ, ਕਿੰਨਾ ਕੁ ਘਿਓ ਆਉਂਦਾ, ਕਿਉਂਕਿ ਸੱਜਰ ਮੱਝ ਦੇ ਦੁੱਧ ਦਾ ਤੋਕੜ ਮੱਝ ਦੇ ਦੁੱਧ ਦਾ ਬਹੁਤ ਜ਼ਿਆਦਾ ਫਰਕ ਹੁੰਦਾ। ਮੈਂ ਵੀਡੀਓ ਦੇਖੀ, ਉਹ ਕਹਿੰਦੇ ਨਾ ਅਸੀਂ ਅੱਧਾ ਕਿਲੋ ਦਹੀਂ 'ਚ 2 ਕਿਲੋ 1.5 ਕਿਲੋ ਮੱਖਣ ਕੱਢ ਲਿਆ। ਮੈਂ ਕਿਹਾ ਹੈਰਾਨੀ ਦੀ ਗੱਲ ਆ। ਪਰ ਹਾਂ, ਜੇ ਮਲਾਈ ਜ਼ਿਆਦਾ ਹੋਵੇ, ਤਕਰੀਬਨ ਕਾਫੀ ਹੋਵੇ ਮਲਾਈ, ਹੈ ਨਾ, ਫੇਰ ਤਾਂ ਘਿਓ ਆ ਜਾਂਦਾ, ਕਿ ਜਿੰਨਾ ਮਰਜ਼ੀ ਦਹੀਂ ਘੱਟ ਹੋਵੇ, ਕਿਉਂਕਿ ਮਲਾਈ ਨਾਲ ਘਿਓ ਆ ਜਾਂਦਾ, ਦਹੀਂ ਭਾਵੇਂ ਅੱਧਾ ਕਿਲੋ ਹੀ ਹੋਵੇ। ਪਰ ਮੈਂ ਅੱਧਾ ਕਿਲੋ ਦਹੀਂ ਸੀ ਘਰ ਦੀ ਮੱਝ ਦੇ ਦੁੱਧ ਦਾ, ਤੇ ਵਿੱਚ ਕੌਲੀ ਪਾਈ ਮੱਖਣ ਇਹਦੀ ਆਪਣੇ ਦੀ ਮਲਾਈ ਦੀ, ਤੇ ਦੇਖਦੇ ਹਾਂ ਕਿੰਨਾ ਕੁ ਆਪਣਾ ਨਿਕਲਦਾ। ਕੱਢ ਕੇ ਦੇ ਆਪਾਂ ਗ੍ਰਾਈਂਡਰ ਨਾਲ ਹੀ ਘੋਟ ਕੇ ਆਹ ਕੱਢਾਂਗੇ ਮੱਖਣ, ਕਿਉਂਕਿ ਹਨਾ ਜ਼ਿਆਦਾ ਵੱਡੀ ਮਧਾਣੀ ਲਾਵਾਂਗੇ ਤਾਂ ਜ਼ਿਆਦਾ ਫੜ ਕੇ ਬੈਠਣਾ ਪਊਗਾ, ਮਧਾਣੀ ਵਗੈਰਾ ਹਿੱਲੂਗੀ। ਤੇ ਇਸ ਕਰਕੇ ਆਪਾਂ ਛੋਟੇ ਗ੍ਰਾਈਂਡਰ ਨਾਲ ਹੀ ਕੱਢ ਕੇ ਦੇਖਦੇ ਹਾਂ ਕਿੰਨਾ ਕੁ ਨਿਕਲਦਾ ਮੱਖਣ। ਤੇ ਹਾਂ, ਸੱਜਰ ਮੱਝ ਦੇ ਤੋਕੜ ਮੱਝ ਦੇ ਦੁੱਧ ਦਾ ਫਰਕ ਬਹੁਤ ਪੈ ਜਾਂਦਾ। ਸੱਜਰ ਮੱਝ ਦੇ ਦੁੱਧ 'ਚ ਘਿਓ ਘੱਟ ਨਿਕਲਦਾ, ਤੋਕੜ ਮੱਝ ਦੇ ਦੁੱਧ 'ਚ ਘਿਓ ਜ਼ਿਆਦਾ ਨਿਕਲਦਾ। ਇਹਦੇ ਵਿੱਚ ਆਪਾਂ ਥੋੜ੍ਹਾ ਬਰਫ਼ ਦਾ ਟੁਕੜਾ ਪਾਵਾਂ ਤਾਂ ਕਿ ਲੱਸੀ ਠੰਡੀ ਹੋ ਕੇ ਜਿਹੜਾ ਮੱਖਣ ਆ ਉੱਤੇ ਆ ਜੇ, ਫੈਲੇ ਨਾ। ਤੇ ਇੱਥੇ ਆਪਾਂ ਕੱਢਣ ਲੱਗੇ ਸੀ ਮੱਖਣ, ਤੇ ਜੇ ਦੇਖੋ, ਹਾਂਜੀ, ਦੇਖ ਸਕਦੇ ਆਪਣਾ ਕਿੰਨਾ ਕੁ ਮੱਖਣ ਨਿਕਲਿਆ। ਇੰਨਾ ਕੁ ਮੱਖਣ ਨਿਕਲਿਆ ਆਪਣਾ। ਅੱਧਾ ਕਿਲੋ ਕੁ ਦਹੀਂ ਸੀਗਾ ਤੇ ਕੁਛ ਆਪਾਂ ਮਲਾਈ ਪਾਈ ਸੀ, ਹਨਾ, ਵਿੱਚ। ਤੇ ਜਿਹੜੀ ਵੀਡੀਓ ਕਹਿੰਦੇ 2 ਕਿਲੋ ਅੱਧਾ ਕਿਲੋ ਦਹੀਂ 'ਚ ਕੱਢਿਆ, ਤੇ ਉਹ ਤਾਂ ਮੈਂ ਤਾਂ ਨਹੀਂ ਮੰਨਦੀ, ਕਿਉਂਕਿ ਜੇ ਆਪਣੇ ਕੋਲ ਇੰਨਾ ਰੈੱਡ ਜਿਹੜਾ ਕੌਲੇ 'ਚ ਮੈਂ ਮੱਖਣ ਕੱਢਦੀ ਹਾਂ, ਐਡਾ ਕੌਲਾ ਮਲਾਈ ਦਾ ਹੁੰਦਾ, ਫਿਰ ਭਾਵੇਂ 2-2.5 ਕਿਲੋ ਤੁਹਾਡਾ ਮੱਖਣ ਨਿਕਲ ਜਾਂਦਾ। ਪਰ ਅੱਧਾ ਕਿਲੋ ਦੁੱਧ 'ਚ ਦਹੀਂ ਜਮਾਏ ਹੋਏ 'ਚ ਮੱਖਣ ਨਿਕਲੂ, ਇਹ ਤਾਂ ਗੱਲ ਨਹੀਂ ਹੈਗੀ ਸੱਚ, ਹਨਾ। ਜੇ ਵੀਡੀਓ ਵਧੀਆ ਲੱਗੀ, ਟਰਾਈ ਕਰਕੇ ਦੱਸਿਓ ਤੁਸੀਂ ਵੀ ਕਿੰਨਾ ਕੁ ਘਿਓ ਕੱਢਦੇ ਹੋ, ਮੱਖਣ ਕਿੰਨਾ ਕੱਢਦੇ ਹੋ, ਕਿੰਨੇ ਕੁ ਦੁੱਧ 'ਚੋਂ ਕਿੰਨਾ ਮੱਖਣ ਕੱਢਦੇ ਹੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚੈਨਲ ਨੂੰ, ਜਿਹੜਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖ ਸਕਦੇ ਆਪਣਾ ਤਾਂ ਥੋੜ੍ਹਾ ਜਿਹਾ ਹੀ ਮੱਖਣ ਨਿਕਲਿਆ ਇਹ, ਕਿਉਂਕਿ ਆਪਣੀ ਮਲਾਈ ਵੀ ਥੋੜ੍ਹੀ ਜਿਹੀ ਸੀ ਤੇ ਅੱਧਾ ਕਿਲੋ ਦਹੀਂ 'ਚ ਸੀ। ਚਲੋ ਮਿਲਦੇ ਹਾਂ ਆਪਾਂ, ਜਿੰਨਾ ਮੱਖਣ ਨਿਕਲਿਆ ਵਧੀਆ ਹੈ। ਤੁਸੀਂ ਦੱਸਿਓ ਕਮੈਂਟ ਕਰਕੇ ਤੁਹਾਡਾ ਕਿੰਨੇ ਕਿਲੋ ਦੁੱਧ ਹੁੰਦਾ ਤੇ ਕਿੰਨਾ ਮੱਖਣ ਨਿਕਲਦਾ। Okay, bye bye.